ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਸਰਦਾਰ ਰਾਜਿੰਦਰ ਸਿੰਘ ਪੁਰੇਵਾਲ ਜੀ, ਪੰਜਾਬ ਟਾਈਮ ਦੇ ਦਫ਼ਤਰ ਪੰਜਾਬ ਟਾਈਮ ਟੀਵੀ ਤੇ ਤੁਹਾਡਾ ਸਵਾਗਤ ਹੈ। ਸਾਰਿਆਂ ਨੂੰ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਮ, ਮੈਂ ਇੱਕ ਆਪ ਜੀ ਨਾਲ ਗੱਲਬਾਤ ਕਰਨੀ ਚਾਹੁੰਦਾ ਕਿ ਜਿਹੜੇ ਇਹ ਅਹ, ਤੁਸੀਂ ਸਮਾਗਮ ਕਰਵਾਏ ਆ ਸਿੰਘ ਸਭਾ ਗੁਰਦੁਆਰਾ ਡਰਬੀ ਵਿਖੇ ਪਿਛਲੇ ਹਫ਼ਤੇ ਹੋਏ ਆ ਤੇ ਅਹ, ਅਠੱਤਰ ਦੇ ਵਿਸਾਖੀ ਦੇ ਸ਼ਹੀਦਾਂ ਦੀ ਯਾਦ ਵਿੱਚ ਕੀਤੇ ਗਏ, ਇਹਦੇ ਬਾਰੇ ਕੋਈ ਜਾਣਕਾਰੀ ਦਿਓ ਸਾਨੂੰ ਤੁਸੀਂ।
ਇਹ ਸਮਾਗਮ ਇੰਟਰਨੈਸ਼ਨਲ ਪੱਧਰ ਦੇ ਉੱਤੇ ਪਿਛਲੇ ਵੀਹ ਸਾਲ ਤੋਂ ਉੱਪਰ ਤੋਂ ਹੁੰਦਾ ਆ ਰਿਹਾ। ਅੱਗੇ ਲੰਬੇ ਚਿਰ ਤੋਂ ਇਹ ਇੰਗਲੈਂਡ ਦੇ ਵੱਖ ਵੱਖ ਸ਼ਹਿਰਾਂ 'ਚ ਹੁੰਦਾ ਸੀ, ਪਰ ਲੇਟਲੀ ਹੁਣ ਪਿਛਲੇ ਸੱਤ ਸਾਲ ਤੋਂ ਇਹ ਡਰਬੀ ਦੇ ਵਿੱਚ ਸਮਾਗਮ ਹੋ ਰਿਹਾ। ਬੜੀ ਚੜ੍ਹਦੀ ਕਲਾ 'ਚ ਹੁੰਦਾ, ਹਜ਼ਾਰਾਂ ਦੀ ਗਿਣਤੀ ਜੇ ਆਪਾਂ ਪੰਜ ਦਸ ਹਜ਼ਾਰ ਤੱਕ ਵੀ ਸੰਗਤਾਂ ਕਈ ਵਾਰੀ ਪਹੁੰਚਦੀਆਂ ਹੈਗੀਆਂ ਦੇ ਉੱਤੇ। ਤੇ ਇਹ ਬਹੁਤ ਹੀ ਸੰਗਤਾਂ ਨਾ ਦੂਰੋਂ ਦੂਰੋਂ ਆਪਣੇ ਜਵਾਬ ਦੀ ਸਾਰੀਆਂ ਕੰਟਰੀਆਂ, Holland, Spain, Italy, Germany, France, ਸਾਰਿਆਂ ਤੋਂ ਆਉਂਦੀਆਂ ਹੈਗੀਆਂ। ਇੱਦਾਂ ਕੈਨੇਡਾ, ਅਮਰੀਕਾ ਤੋਂ, ਇੰਡੀਆ ਤੋਂ ਵੀ ਜਿੱਥੇ ਪਹੁੰਚਦੇ ਹੈਗੇ ਆ। ਬਹੁਤ ਹੀ ਸਕਸੈਸਫੁਲ ਹੈਗਾ ਇਹ, ਤੇ ਸੰਗਤਾਂ ਨੂੰ ਅਸੀਂ ਆਉਣ ਵਾਲੇ ਸਮੇਂ ਵੀ ਇਹ ਇੱਥੇ ਹੋਊਗਾ।
ਹਾਂਜੀ, ਤੇ ਇਸ ਸਮਾਗਮ ਦੇ ਬਾਰੇ ਕਿੰਤੂ ਪਰੰਤੂ ਬੜਾ ਕੀਤਾ ਜਾ ਰਿਹਾ ਕਿ ਕੁਝ ਵੀਰਾਂ ਵੱਲੋਂ, ਉਹਦਾ ਕੀ ਮਤਲਬ, ਕੀ ਗੱਲ ਹੈ ਜੀ?
ਉਹ ਵੀਰ ਜਿਹੜੇ ਅਸੀਂ ਵੀ ਉਹਨਾਂ ਨੂੰ ਪਿਛਲੇ ਤੀਹ ਸਾਲ ਤੋਂ ਜਾਣਦੇ ਹਾਂ, ਉਹਨਾਂ ਅਜੇ ਤੱਕ ਕੋਈ ਪਾਰਟੀ ਬਖਸ਼ੀ ਨਹੀਂ ਜਿਹਦੇ ਉੱਤੇ ਉਹਨੇ ਕਿੰਤੂ ਪਰੰਤੂ ਨਹੀਂ ਕੀਤਾ। ਮੇਰਾ ਕਿਸੇ ਪਾਰਟੀ ਨਾਲ ਵੀ ਉਹਨਾਂ ਦੀ ਬਣਦੀ ਨਹੀਂ। ਈਵਨ ਉਹ ਜ਼ਿਆਦਾ ਗੱਲ ਤਾਂ ਕਰਦੇ ਹੁੰਦੇ, ਟਕਸਾਲ ਦੀ ਕਰਦੇ ਹੁੰਦੇ ਆ ਉਹਨਾਂ ਸਪੋਰਟਰ, ਪਰ ਭਾਈ ਰਾਮ ਸਿੰਘ ਉਹਨਾਂ ਨਾਲ ਮੈਂ ਦੇਖਿਆ ਉਹਨਾਂ ਨਾਲ ਵੀ ਉਹਨਾਂ ਦੀ ਕੋਈ ਹੈ ਨਹੀਂ ਸਾਂਝ। ਭਾਈ ਧੁੰਮੇ ਨਾਲ ਉਹਨਾਂ ਦੇ ਵੀ ਇਹ ਪਹਿਲਾਂ ਹੱਕ ਸੀ, ਫਿਰ ਅਗੇਂਸਟ ਹੋ ਗਏ। ਭਾਈ ਜਗਦੀਸ਼ ਸਿੰਘ ਰੋਡੇ ਉਹਨਾਂ ਦੇ ਮੁਖੀ ਵਿਚਰਦੇ ਰਹੇ ਆ, ਸੰਤ ਜੈਲ ਸਿੰਘ ਪਰਿਵਾਰ ਵਿੱਚੋਂ ਹੈਗੇ ਆ, ਪਹਿਲਾਂ ਉਹਨਾਂ ਦੇ ਲਾਗੇ ਹੁੰਦੇ ਸੀ, ਫਿਰ ਪੰਦਰਾਂ ਵੀਹ ਸਾਲ ਤੋਂ ਉਹਨਾਂ ਦੇ ਵੀ ਇਹ ਵੀਹ ਸਾਲ ਤੋਂ ਉਹਨਾਂ ਦੇ ਵੀ ਅਗੇਂਸਟ ਚੱਲ ਰਹੇ ਹੈਗੇ ਆ। ਗੱਲ ਕੀ ਹੈ, ਸਨਮਾਨ ਇੱਥੇ ਅਕਾਲੀ ਦਲ ਹੈਗਾ, ਉਹਦੇ ਵੀ ਅਗੇਂਸਟ ਹੈਗੇ ਆ। ਮੈਨੂੰ ਨਹੀਂ ਪਤਾ ਇਹਨਾਂ ਦੀ ਕਿਸੇ ਨੇ ਬਣਦੀ, ਮੈਂ ਸਾਰਿਆਂ ਤੇ ਕਿੰਤੂ ਪਰੰਤੂ ਕਰਦੇ ਰਹਿੰਦੇ ਇਹ।
ਹੂੰ
ਤੇ ਕਿੰਤੂ ਪਰੰਤੂ ਦਾ ਕਾਰਨ ਜਿਹੜਾ ਇੱਥੇ ਨਹੀਂ ਕੀਤਾ ਹੈਗਾ, ਪਰ ਇਹ ਤਾਂ ਲੰਬੇ ਚਿਰ ਤੋਂ ਹੀ ਕਰਦੇ, ਕੋਈ ਨਵੀਂ ਗੱਲ ਨਹੀਂ ਗੀ। ਬਾਕੀ ਸੰਸਥਾ ਵੀ ਕਰਦੇ, ਜਿੱਥੇ ਇਹਨਾਂ ਤੇ ਬਿਲਕੁਲ ਹੀ ਕਰਦੇ ਹੈਗੇ ਆ ਵੀ ਇਹ ਇਹਨਾਂ ਦੇ ਕਹਿੰਦੇ ਸਾਡੇ ਜਿਹੜੇ ਆਪਣੇ ਖਿਆਲ ਆ ਉਹ ਹੀ ਸਾਰੇ ਪੰਥ ਤੇ ਇਹ ਲਾਗੂ ਕਰਨਾ ਚਾਹੁੰਦੇ ਹੈਗੇ ਆ। ਇਹਨੇ ਐਤਕੀ ਕੋਸ਼ਿਸ਼ ਕੀਤੀ ਆ ਰਾਗਮਾਲਾ ਚੀਜ਼ ਦੇ ਉੱਤੇ ਵੀ, ਉਹਦੇ ਇਸ਼ੂ ਲੱਭਦੇ ਹੁੰਦੇ ਆ, ਨਾ ਵੀ ਹੁੰਦਾ ਤਾਂ ਵੀ ਉਹਨੇ ਕਿੰਤੂ ਪਰੰਤੂ ਕਰਨਾ ਹੀ ਸੀ।
ਹੂੰ
ਤੇ ਰਾਮ ਇਸ਼ੂ ਜਦੋਂ ਕੀਤੀ ਆ ਵੀ ਅਖੰਡ ਜਥਾ ਉੱਨੀ ਚੌਂਤੀ ਪੈਂਤੀ ਜਦੋਂ ਪੰਥ ਦੇ ਵਿਦਵਾਨਾਂ ਨੇ, ਧਰਮਸ਼ੀਤਾਂ ਨੇ ਪੰਥ ਦਾ ਬਣਾ ਦਿੱਤੀ ਸੀ ਨਾ, ਉਦੋਂ ਜਥਾ ਨੂੰ ਫੋਲੋ ਕਰਦਾ ਆ ਰਿਹਾ ਕਰਕੇ ਉਹ ਪੰਥ ਦਾ ਫੈਸਲਾ ਸੀ। ਤੇ ਕਈ ਸਾਲ ਦਾ ਬਾਅਦ ਦੇ ਵਿੱਚ ਪੰਤਾਲੀ ਦੇ ਵਿੱਚ ਫੈਸਲਾ ਚੇਂਜ ਕਰਤਾ ਗਿਆ। ਪੈਂਤੀ ਫੈਸਲਾ ਇਹ ਹੋਇਆ ਸੀ ਵੀ ਰਾਗਮਾਲਾ ਨਹੀਂ ਪੜ੍ਹੀ ਜਾਊਗੀ। ਪੰਤਾਲੀ 'ਚ ਫੈਸਲਾ ਇਹ ਕਰਤਾ ਗਿਆ ਕੋਈ ਪੜ੍ਹੇ ਚਾਹੇ ਨਾ ਪੜ੍ਹੇ, ਭੋਗ ਪੰਜ ਪੰਜ ਸ਼ਲੋਕਾਂ ਦੇ ਪਾ ਜਾ ਸਕਦਾ, ਰਾਗਮਾਲਾ ਪੜ੍ਹ ਕੇ ਪਾ ਜਾ ਸਕਦਾ। ਤੇ ਅਖੰਡ ਜਥਾ ਉਹ 'ਤੇ ਹੀ ਪਹਿਰਾ ਦਿੰਦਾ ਆ ਰਿਹਾ ਹੈਗਾ, ਪਰ ਉਹ ਚਾਹੁੰਦੇ ਆ ਵੀ ਨਹੀਂ ਵੀ ਸਾਡੀ ਇਹ ਗੱਲ ਮੰਨੀ ਜਾਵੇ, ਤੇ ਜਿਹੜੀ ਕਿ ਅਸੰਭਵ ਆ।
ਹੂੰ ਹਾਂਜੀ, ਅਗਲਾ ਸ- ਇੱਕ ਹੋਰ ਕੁਐਸਚਨ ਹੈ ਕਿ ਕਹਿੰਦੇ ਸੋਸ਼ਲ ਮੀਡੀਆ ਉੱਤੇ ਇੱਕ ਵੀਡੀਓ ਵਾਇਰਲ ਹੋਈ ਆ, ਉਹਦੇ ਵਿੱਚ ਕਿਸੇ ਦਾ ਨਾਮ ਵਰਤਣ ਤੋਂ ਬਿਨਾਂ ਉਹਨਾਂ ਵੀਰਾਂ ਨੇ ਕਿਹਾ ਵੀ ਇਹ, ਅਮ, ਇਹਨਾਂ ਨੇ ਪਹਿਲਾਂ ਪੇਪਰ ਚਲਾਇਆ, ਫਿਰ ਹਾਲ ਖੋਲ੍ਹਿਆ ਤੇ ਕਹਿੰਦੇ ਹੁਣ ਫਿਰ ਫਿਰ ਗੁਰਦੁਆਰਾ ਖੋਲ੍ਹਿਆ। ਇਹਦਾ ਕੀ ਮਤਲਬ, ਉਹਨਾਂ ਕੀ ਤਾਤਪਰਜ ਆ?
ਨਹੀਂ, ਇਹ ਸਾਰਾ ਹੀ ਝੂਠ ਦਾ ਬੋਲਦੇ, ਇਹਨਾਂ ਨੂੰ ਬੰਦੇ ਨੂੰ ਸ਼ਰਮ ਆਉਣੀ ਚਾਹੀਦੀ ਆ। ਅਖਬਾਰ ਤਿੰਨ ਐਡੀਸ਼ਨ ਹੁਣ ਵੀ ਛਪ ਰਹੇ ਹੈਗੇ ਆ, ਪੰਜਾਬ ਫ੍ਰੀ ਐਡੀਸ਼ਨ ਜੁਦਾ ਛਪਦਾ ਹੈਗਾ, ਪੇਡ ਜੁਦਾ ਛਪਦਾ ਹੈਗਾ, ਉਹ ਆਪ ਹੀ ਪੜ੍ਹਦੇ ਹੈਗੇ। ਮੇਰੇ ਖਿਆਲ ਉਹਨਾਂ ਤੋਂ ਕਾਹਲੀ 'ਚ ਗੱਲ ਕਹਿ ਕੇ ਹੋ ਗਈ ਲੱਗਦੀ ਹੈਗੀ ਆ।
ਹੂੰ
ਤੇ ਪ੍ਰਿੰਟ ਤਾਂ ਮੀਡੀਆ ਚੱਲਦਾ ਹੀ ਚੱਲਦਾ, ਆਨਲਾਈਨ ਵੀ ਇੱਥੇ ਵਰਲਡ ਵਾਈਡ ਸਾਰੇ ਨੂੰ ਪੜ੍ਹਦੇ ਹੈਗੇ ਆ।
ਇਹ ਇਹ 'ਚ ਕੋਈ ਗੱਲ ਨਹੀਂ ਹੈਗੀ। ਉਹ ਐਵੇਂ ਹੀ ਕੋਸ਼ਿਸ਼ ਕਰ ਰਹੇ ਆ ਨਾਂ ਲਏ ਤੋਂ ਬਗੈਰ ਵੀ ਅਸੀਂ ਇਹਨਾਂ ਨੂੰ ਬਦਨਾਮ ਕਰੀਏ, ਲੋਕਾਂ ਨਾਲ ਤੋੜੀਏ। ਪਰ ਸਾਡਾ ਪਿਆਰ ਹੀ ਲੋਕਾਂ ਨਾਲ ਇੰਨਾ ਹੈਗਾ ਕਿ ਲੋਕ ਸਾਡੇ ਨਾਲ ਹੈਗੇ ਆ। ਪੰਜਾਬ ਟਾਈਮ ਬਾਰੇ ਵੀ ਦੱਸ ਦਈਏ, ਅਸੀਂ ਕਦੀ ਵੀ ਬਾਕੀ ਮੀਡੀਆ ਵਾਂਗੂ ਕੋਈ ਡੋਨੇਸ਼ਨ ਕਿਸੇ ਤੋਂ ਲਈ। ਕਈ ਵਾਰ ਲੋਕ ਇਹ ਭੁਲੇਖਾ ਹੋ ਸਕਦਾ ਕਈਆਂ ਨੂੰ ਹੋਣਾ ਵੀ ਸ਼ਾਇਦ ਇਹ ਖਣਜੇ ਦਾ ਅਖਬਾਰ ਆ, ਇਹ ਖਣਜੇ ਦਾ ਅਖਬਾਰ ਨਹੀਂਗਾ। ਮੇਰਾ ਉਹਨਾਂ ਸਿੰਘਾਂ ਨਾਲ ਪਿਆਰ ਜ਼ਰੂਰ ਹੈਗਾ, ਪਰ ਇਹ ਇਹ ਪੇਪਰ ਜਿਹੜਾ ਹੈਗਾ ਪ੍ਰਾਈਵੇਟ ਕੰਪਨੀ ਹੈਗੀ ਆ, ਇਹਦੇ ਵਿੱਚ ਨਾ ਜਥੇ ਤੋਂ ਨਾ ਕਿਸੇ ਹੋਰ ਵਾਸੀ ਤੋਂ ਕਦੀ ਵੀ ਡੋਨੇਸ਼ਨ ਨਹੀਂ ਲਈ ਗਈ ਹੈਗੀ। ਇਹ ਭਾਰ ਆਪਣਾ ਆਪ ਹੀ ਚੱਕਦਾ ਹੈਗਾ, ਜਾਂ ਜਿਹੜਾ ਸਾਡੇ ਹੋਰ ਕਾਰੋਬਾਰ ਹੈ ਅੱਗੇ ਲੰਬੇ ਸੌਦੇ ਉਹਦੇ ਵਿੱਚ ਵਿੱਚ ਮਾਇਆ ਪਾਉਂਦੇ ਰਹੇਗਾ। ਇਹ ਥੋੜ੍ਹਾ ਜਿਹਾ ਉਹਨਾਂ ਨੂੰ ਭੁਲੇਖਾ ਹੈਗਾ।
ਹਾਂਜੀ, ਇਹ ਅਗਲਾ ਸਵਾਲ ਇੱਕ ਹੋਰ ਹੈ ਜੀ ਕਿ ਸਾਊਥ ਹਾਲ ਦੀ ਬਿਜ਼ਨਸ ਕਮਿਊਨਿਟੀ ਵੱਲੋਂ ਪਿੱਛੇ ਜਿਹੇ ਉੱਥੋਂ ਇੱਕ ਹਾਈ ਕਮਿਸ਼ਨ ਦੇ ਕੋਆਰਡੀਨੇਟਰ ਅਫਸਰ ਮਿਸਟਰ ਸਿੱਧੂ ਜਦੋਂ ਵਿਦਾਇਗੀ ਹੋਈ ਆ ਤੇ ਉਹ ਇੱਕ ਪਾਰਟੀ ਵਿੱਚ ਸ਼ਾਮਲ ਹੋਏ ਸਨ, ਤੇ ਉਹਨਾਂ ਬਾਰੇ ਵੀ ਕੁਝ ਕਿੰਤੂ ਪਰੰਤੂ ਉਠਾਏ ਆ, ਉਹਦਾ ਕੀ ਮਤਲਬ ਹੈ?
ਉਹ ਥੋੜ੍ਹਾ ਚਿਰ ਪਹਿਲਾਂ ਹੀ ਇੱਥੋਂ ਇੱਕ, ਮੈਂ ਤਾਂ ਬਹੁਤਾ ਕਦੀ ਮਿਲਿਆ ਹੀ ਨਹੀਂ ਜਿੰਨੇ ਵੈਸੀ ਵਾਲੇ ਨਾ, ਮੇਰੇ ਖਿਆਲ ਮੈਨੂੰ ਗਏ ਨੂੰ ਪੱਚੀ ਤੀਹ ਸਾਲ ਕਿਤੇ ਇੱਕ ਅੱਧੀ ਵਾਰੀ ਚਾਲੀ ਸਾਲ ਕਿਤੇ ਗਿਆ ਹੋਣਾ, ਉਹ ਵੀ ਕੋਈ ਫੰਕਸ਼ਨ ਕਵਰ ਕਰਨ।
ਹਾਂਜੀ
ਅਸੀਂ ਕਦੀ ਨਾਤਾ ਪਤਾ ਰੱਖਿਆ ਹੀ ਨਹੀਂ। ਪਰ ਉੱਥੇ ਜਿਹੜਾ ਫੰਕਸ਼ਨ ਸੌ ਸਾਲ ਹੋਇਆ ਸੀਗਾ, ਤਕਰੀਬਨ ਦੋ ਤਿੰਨ ਮਹੀਨੇ ਪਹਿਲਾਂ ਹੋਇਆ, ਇਹਨਾਂ ਦੇ ਬਹੁਤ ਸਾਰੇ ਫਰੈਂਡ ਉੱਥੇ ਸੀਗੇ, ਤਕਰੀਬਨ ਤਕਰੀਬਨ ਕਾਫੀ ਸੀਗੇ, ਮੈਂ ਨਾਂ ਨਹੀਂ ਕਿਸੇ ਦਾ ਲੈਣਾ ਹੈਗਾ। ਉਹ ਉੱਥੇ ਦੇ ਸਾਡੇ ਸਾਊਥ ਹਾਲ ਦੇ ਪ੍ਰਧਾਨ ਸਾਹਿਬ, ਉਹ ਵੀ ਬਿਜ਼ਨਸ ਕਮਿਊਨਿਟੀ ਦੇ ਲੀਡਰ ਵੀ ਹੈਗੇ ਆ। ਉਹਨਾਂ ਨੇ ਕਿਹਾ ਸੀ ਨਹੀਂ ਪਰਵਾਹ, ਤੁਸੀਂ ਮੀਡੀਆ ਤੋਂ ਜ਼ਰੂਰ ਇਸ ਫੰਕਸ਼ਨ ਦੇ ਵਿੱਚ ਪਹੁੰਚਣਾ ਹੈਗਾ ਵੀ ਅਸੀਂ ਤੁਹਾਨੂੰ ਬੇਨਤੀ ਕਰ ਰਹੇ ਹਾਂ। ਤੇ ਮੈਂ ਉੱਥੇ ਗਿਆ ਸੀਗਾ, ਇਹ 'ਚ ਕੋਈ ਸ਼ੱਕ ਨਹੀਂ ਗੀ। ਤੇ ਜਿਹੜੀ ਮੇਰੀ ਸਪੀਚ ਉੱਥੇ ਸੀਗੀ, ਤੇ ਮੇਰੇ ਖਿਆਲ ਇਹਨਾਂ ਨੂੰ ਨਾ ਕਿੰਤੂ ਪਰੰਤੂ ਕਰਨ ਤੋਂ ਪਹਿਲਾਂ ਉਹ ਸਪੀਚ ਮੇਰੀ ਕਿਤੇ ਨਾ ਕਿਸੇ ਤੋਂ ਰਿਕਾਰਡਿੰਗ ਜ਼ਰੂਰ ਪਈ ਹੋਣੀ ਆ, ਉੱਥੇ ਰਿਕਾਰਡਿੰਗ ਹੋਈ ਸੀ, ਉਹ ਜ਼ਰੂਰ ਸੁਣ ਲੈਣ। ਅਸੀਂ ਜਿਹੜੀ ਗੱਲ ਇਹ ਇਕੱਲੇ ਗੁਰਦੁਆਰੇ 'ਚ ਕਰਦੇ ਆ, ਅਸੀਂ ਜਿੱਥੇ ਵੀ ਸਾਡੇ ਜਿੱਥੇ ਸੁਣਾਉਣੀ ਹੁੰਦੀ ਉੱਥੇ ਕਰੀਦੀ ਆ। ਅਸੀਂ ਉੱਥੇ ਕੱਲੀ ਕੱਲੀ ਗੱਲ ਦੱਸੀ ਵੀ ਆਹ ਲਿਸਟਾਂ ਜਿਹੜੀਆਂ ਇਹ ਪਹਿਲਾਂ ਬਣਨੀਆਂ ਨਹੀਂ ਚਾਹੀਦੀਆਂ ਸੀ, ਜੇ ਬਣਾਈਆਂ ਤਾਂ ਇਹਨਾਂ ਨੂੰ ਖਤਮ ਕਰ ਦਿਓ। ਤੇ ਇਹ ਸਾਡੇ ਨੂੰ ਮੈਨੂੰ ਵੀ ਦੋ ਵਾਰੀ ਵਾਪਸ ਮੋੜਿਆ ਗਿਆ, ਮੈਨੂੰ ਪਤਾ ਮੇਰੇ ਛੋਟੇ ਛੋਟੇ ਬੱਚਿਆਂ ਨੂੰ ਵੀ ਵਾਪਸ ਮੋੜਿਆ ਗਿਆ, ਕਈ ਕਈ ਘੰਟੇ ਸਾਨੂੰ ਸਾਨੂੰ ਇੰਟਰੋਗੇਟ ਕੀਤਾ ਗਿਆ। ਇਹ ਜਿਹੜੇ ਕਿੰਤੂ ਪਰੰਤੂ ਕਰਦੇ ਆ, ਆਪ ਸਾਲ ਦੋ ਦੋ ਗੇੜੇ ਮਾਰ ਲੈਂਦੇ ਆ, ਰੋਜ਼ ਤੁਰੇ ਰਹਿੰਦੇ ਆ। ਇੱਥੇ ਵੱਡੇ ਬੜੇ ਬੜਾ ਹਿੰਦੁਸਤਾਨ ਦੇ ਅਗੇਂਸਟ ਬੋਲਦੇ ਰਹਿੰਦੇ ਆ, ਕਈ ਵਾਰੀ ਹੋਰ ਸੰਤਾਂ ਦੇ ਕਿੰਤੂ ਪਰੰਤੂ ਕਰਦੇ ਆ। ਤੇ ਉਹ ਇਹਨਾਂ ਨੂੰ ਇਹਨਾਂ ਨੂੰ ਇਹ ਇਹਨਾਂ ਤੋਂ ਕੋਈ ਕੋਈ ਪ੍ਰੋਬਲਮ ਨਹੀਂ ਕਦੀ, ਕਦੀ ਵਾਪਸ ਮੇਰੇ ਖਿਆਲ ਮੋੜਿਆ ਨਹੀਂ ਕਦੀ ਇਹਨਾਂ ਲੋਕਾਂ ਨੂੰ ਕਦੀ ਵੀ। ਤੇ ਅਸੀਂ ਤਾਂ ਦੋ ਵਾਰੀ ਵਾਪਸ ਹੀ ਹੋਏ ਆ, ਅਸੀਂ ਆਪਣੀ ਜਦੋਜਹਿਦ ਕੀਤੀ ਆ ਵੀ ਬਲੈਕ ਲਿਸਟਾਂ ਨਹੀਂ ਚਾਹੀਦੀਆਂ ਸੀ। ਇਹ ਬਿਲਕੁਲ ਐਨ ਆਰ ਆਈ ਸਿੱਖਾਂ ਦੇ ਨਾਲ ਜਿੱਦਾਂ ਜ਼ਿਆਦਤੀ ਕੀਤੀ ਜਾ ਰਹੀ ਹੈ। ਅਸੀਂ ਪਹਿਲੇ ਦਿਨ ਤੋਂ ਹੀ ਲੜਾਈ ਲੜੀ ਹੈ, ਅਸੀਂ ਤਾਂ ਕਿਸੇ ਨੂੰ ਵੀ ਕਹਿੰਦੇ ਰਹੇ ਜੇ ਕਿਸੇ ਨੂੰ ਵੀ ਵਾਪਸ ਮੋੜਿਆ ਜਾਂ ਵੀਜ਼ਾ ਨਹੀਂ ਮਿਲਿਆ ਸਾਨੂੰ ਮਿਲੋ, ਅਸੀਂ ਤੁਹਾਡੀ ਗੱਲ ਲੋਕਾਂ ਵਿੱਚ ਲੈ ਕੇ ਜਾਵਾਂਗੇ। ਉੱਥੇ ਵੀ ਮੈਂ ਇਹੀ ਕਿਹਾ ਸੀਗਾ ਵੀ ਮੈਨੂੰ ਉੱਥੇ ਰਿਪੋਰਟ ਕੀਤਾ ਗਿਆ, ਸਾਨੂੰ ਜਲੀਲ ਕੀਤਾ ਗਿਆ, ਸਾਡੇ ਤੋਂ ਪੈਸੇ ਮੰਗਦੇ ਸੀਗੇ, ਸਾਨੂੰ ਕੋਸ਼ਿਸ਼ ਕਰਦੇ ਵੀ ਅਸੀਂ ਕਿਤੇ ਦੋ ਨੰਬਰ ਦੇ ਸ਼ਹਿਰੀ ਬਣਾਇਆ ਕਿ ਮੈਂ ਬਿਲਕੁਲ ਅਸੀਂ ਉਹ ਸਾਡੇ ਪ੍ਰਭਾਵ ਦੇਣ ਦੀ ਕੋਸ਼ਿਸ਼ ਕਰਦੇ ਆ।
ਹੂੰ
ਉਹ ਮੇਰੇ ਖਿਆਲ ਹੈ ਆਪਣੇ ਸੰਗੀ ਸਾਥੀ ਇਹਨਾਂ ਦੇ ਹੈਗੇ ਆ, ਉਹਨਾਂ ਰਿਕਾਰਡਿੰਗ ਮੰਗਾ ਲੈਣ ਤੇ ਆਪਣੇ ਹੀ ਪੋਸਟ ਜਿਹੜੀ ਇਹਦੀ ਆਪਣੀ ਸਾਡੀ ਚੱਲਦੀ ਹੈਗੀ ਫੇਸਬੁੱਕ, ਉਹਦੇ ਉੱਤੇ ਚਾੜਨ ਤਾਂ ਸੱਚ ਸਾਰਿਆਂ ਨੂੰ ਪਤਾ ਲੱਗ ਸਕੇ।
ਹਾਂਜੀ ਹਾਂ, ਆਖਰੀ ਸਵਾਲ ਹੈ ਜੀ। ਇਹ ਪਿਛਲੇ ਕੁਝ ਸਾਲ ਪਹਿਲਾਂ ਆਸਟਰੀਆ ਵਿੱਚ ਇੱਕ ਬਾਬੇ ਨਾਲ ਘਟਨਾ ਵਾਪਰੀ ਸੀ ਕੋਈ, ਤੇ ਉਹਦੇ ਬਾਰੇ ਵੀ ਕਿੰਤੂ ਪਰੰਤੂ ਕਰਦੇ ਆ ਉਂਗਲ ਉਠਾਈ ਗਈ ਆ।
ਉਹਦੇ ਤੇ ਕਿੰਤੂ ਦੇ ਇਹਨਾਂ ਦਾ ਕੰਮ ਹੀ ਕਿੰਤੂ ਪ੍ਰੰਤੂ ਉਠਾਉਣ ਦਾ ਹੈ। ਇਹਨਾਂ ਦੇ ਤੋਂ ਘਰ ਤੋਂ ਦੋ ਮੀਲ ਦੀ ਦੂਰੀ ਤੇ ਉਹ ਲਗਾਤਾਰ ਕਈ ਵਾਰੀ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਉਹ ਆਪਣੀ ਉਹ ਇਹ ਜਿਹੜਾ ਡਿਊਟੀ ਨਿਭਾਉਂਦਾ ਰਿਹਾ। ਉੱਥੇ ਕਿਸੇ ਵੀ ਸਿੰਘ ਨੇ ਉਹਨਾਂ ਦੇ ਉੱਤੇ ਐਕਸ਼ਨ ਨਹੀਂ ਲਿਆ। ਸਾਨੂੰ ਬਾਰਿੰਗ ਤੋਂ ਹੀ ਇਹਨਾਂ ਦੇ ਸ਼ਹਿਰ ਚੋਂ ਹੀ ਮੈਸੇਜ ਆਏ ਵੀ ਉਹ ਭਾਈ ਸਾਹਿਬ ਉਹ ਤਾਂ ਗੁਰੂ ਸਾਹਿਬ ਦੀ ਬੇਅਦਬੀ ਕਰ ਰਹੇ, ਤੁਸੀਂ ਹੋਰ ਤਾਂ ਕੋਈ ਇੱਥੇ ਕੁਸਕਦਾ ਨਹੀਂਗਾ, ਤੁਸੀਂ ਤਾਂ ਕਰੋ। ਜਦ ਕਿ ਇਹਨਾਂ ਦੇ ਘਰ ਤੋਂ ਦੋ ਤਿੰਨ ਮੀਲ ਦੇ ਦੂਰੀ ਤੇ ਸੀਗਾ। ਤੇ ਅਸੀਂ ਉਹ ਤੇ ਉੱਤੇ ਆਪਣੇ ਪੱਤਰਕਾਰਾਂ ਦੀ ਡਿਊਟੀ ਲਾਈ ਵੀ ਉਹਦੇ ਘਰ ਤੋਂ ਪ੍ਰੂਫ ਲੈ ਕੇ ਆਓ, ਦੇਖ ਕੇ ਆਓ ਵੀ ਸੱਚੀ ਕੁਛ ਇਹ ਹੋ ਰਿਹਾ ਕਿ ਨਹੀਂ ਹੋ ਰਿਹਾ, ਵੀ ਕਿਤੇ ਖਬਰ ਗਲਤ ਨਾ ਹੋਵੇ। ਤੇ ਸਾਡੇ ਪੱਤਰਕਾਰ ਨੇ ਡਿਊਟੀ ਨਿਭਾਈ ਆ। ਉਹੋ ਹੀ ਫੋਟੋਆਂ ਜਿਹੜੀਆਂ ਸਾਡੀਆਂ ਸੀਗੀਆਂ ਇੰਡੀਆ ਦੀਆਂ ਅਖਬਾਰਾਂ ਨੂੰ, ਕੈਨੇਡਾ ਤੇ ਅਮਰੀਕਾ ਦੀਆਂ ਅਖਬਾਰਾਂ ਨੂੰ ਸਾਨੂੰ ਦਿੱਤੀਆਂ ਗਈਆਂ ਤੇ ਉਹ ਵੱਡੀ ਪੱਧਰ ਤੇ ਸੰਗਤਾਂ ਦੇ ਵਿੱਚ ਚਰਚਾ ਹੋਈ ਹੈਗੀ ਆ। ਤੇ ਅਸੀਂ ਤਾਂ ਚਾਹੁੰਦੇ ਸੀਗੇ ਵੀ ਇਹ ਕੋਈ ਵੱਡੀ ਘਟਨਾ ਨਾ ਵਾਪਰੇ, ਉਹਨਾਂ ਦੇ ਨਾਲ ਕੋਈ ਤਾਲਮੇਲ ਬਹਿ ਕੇ ਮੀਟਿੰਗ ਕਰਕੇ ਇਹਦਾ ਫੈਸਲਾ ਲਿਆ ਜਾਵੇ। ਕੋਈ ਵੀ ਮੁੜ ਕੇ ਗੁਰੂਆਂ ਦੇ ਬਰਾਬਰ ਕਿਸੇ ਨੂੰ ਬਹਿਣ ਦਾ ਹੱਕ ਨਹੀਂਗਾ ਵੀ ਨਾ ਬੈਠੇ।
ਹਾਂਜੀ
ਇੰਗਲੈਂਡ ਦੀਆਂ ਕਮੇਟੀਆਂ ਨਾਲ ਸਾਡੀ ਗੱਲਬਾਤ ਹੋਈ ਸੀ, ਉਹ ਕਹਿੰਦੇ ਨਹੀਂ ਅੱਗੇ ਜੋ ਹੋ ਗਿਆ ਗਾਂਹ ਇਹੋ ਜਿਹੀ ਘਟਨਾ ਇੱਥੇ ਕਦੀ ਨਹੀਂ ਵਾਪਰੂਗੀ, ਅਸੀਂ ਬਿਲਕੁਲ ਬਰਾਬਰ ਨਹੀਂ ਕਰ ਦਿਆਂਗੇ। ਪਰ ਬਾਹਰਲੇ ਕੰਟਰੀਆਂ ਵਿੱਚ ਗੁਰਸਿੱਖ ਚਾਹੁੰਦੇ ਤਾਂ ਉਹ ਉਹਨਾਂ ਦੇ ਪ੍ਰਬੰਧਕਾਂ ਨਾਲ ਮੀਟਿੰਗ ਕਰਦੇ ਤੇ ਚੰਗੀ ਗੱਲ ਸੀ, ਭਾਈਚਾਰਕ ਸਾਂਝ ਬਣੀ ਰਹਿਣੀ ਸੀ। ਪਰ ਜੋ ਵੀ ਅਸੀਂ ਨੌਜਵਾਨਾਂ ਨੂੰ ਅਸੀਂ ਕੁਛ ਨਹੀਂ ਕਹਿਣਾ ਚਾਹੁੰਦੇ, ਉਹਨਾਂ ਨੇ ਆਪਣਾ ਫਰਜ਼ ਪਛਾਣਿਆ ਹੈਗਾ, ਉਹਨਾਂ ਦੇ ਆਪਣੇ ਦਿਲ ਦੀ ਭਾਵਨਾ ਸੀਗੀ, ਉਹ ਨਹੀਂ ਸਹਾਰ ਸਕੇ, ਉਹਨੇ ਸੇਵਾ ਕੀਤੀ ਹੈਗੀ ਆ। ਇਹਨਾਂ ਨੂੰ ਕਿੰਤੂ ਪਰੰਤੂ ਕਰਨ ਤੋਂ ਪਹਿਲਾਂ ਜਦ ਵਾਰਿੰਗਮ ਚੋਂ ਨਾ ਇਹਨਾਂ ਦੇ ਘਰ ਦੇ ਲਾਗੇ ਕਰਦੇ ਸੀ, ਉਦੋਂ ਇਹਨਾਂ ਨੂੰ ਐਕਸ਼ਨ ਲੈਂਦੇ ਫਿਰ ਤਾਂ ਸਵਾਦ ਆ ਜਾਂਦਾ ਨਾ। ਇੰਗਲੈਂਡ ਦੇ ਕਿੰਨੇ ਗੁਰੂ ਘਰਾਂ ਦੇ ਵਿੱਚ ਉਹ ਕਹਿੰਦੇ, ਉੱਥੇ ਤਾਂ ਗੱਲ ਨਹੀਂ ਕੀਤੀ। ਉਹ ਜਦੋਂ ਆਸਟ੍ਰੇਲੀਆ ਦਾ ਘਟਨਾ ਉਹਨੂੰ ਚੱਕ ਕੇ ਵਾਰ-ਵਾਰ ਗੱਲ ਕਰ ਰਹੇ ਹੈਗੇ। ਅਸੀਂ ਕੋਸ਼ਿਸ਼ ਕੀਤੀ ਆ ਬਿਲਕੁਲ ਸੱਚ ਲਿਖਣ ਦੀ, ਤੇ ਜਿਹੜੀ ਜੇ ਜੋ ਕੁਛ ਵੀ ਆਸਟ੍ਰੇਲੀਆ 'ਚ ਹੋਇਆ ਹੈਗਾ ਅਸੀਂ ਵੀ ਪੱਤਰਕਾਰ ਇੰਡੀਪੈਂਡੈਂਟ ਹੁੰਦੇ ਆ। ਜੋ ਪੱਤਰਕਾਰ ਸਾਨੂੰ ਅਖਬਾਰਾਂ ਖਬਰਾਂ ਘੱਲਦੇ ਆ ਸਾਨੂੰ ਉਹਨਾਂ ਤੇ ਉਹੀ ਅਸੀਂ ਛਾਪਦੇ ਹੈਗੇ ਆ। ਪਰ ਇੰਨਾ ਜ਼ਰੂਰੀ ਆ ਵੀ ਕਿਸੇ ਪੱਤਰਕਾਰ ਨੇ ਜਾਂ ਕਿਸੇ ਲੀਡਰਸ਼ਿਪ ਨੇ ਸਾਨੂੰ ਧੋਖਾ ਦੇਣ ਦੀ ਕੋਸ਼ਿਸ਼ ਜਾਂ ਗਲਤ ਖਬਰ ਕੋਸ਼ਿਸ਼ ਕੀਤੀ, ਦੂਜੀ ਵਾਰ ਹੀ ਅਸੀਂ ਉਹਨਾਂ ਕਦੇ ਮੂੰਹ ਨਹੀਂ ਲਾਇਆ ਹੈਗਾ ਵੀ ਉਹਨੂੰ ਅਸੀਂ ਮੁੜ ਕੇ ਆਪਣੀ ਅਖਬਾਰ ਦੇ ਵਿੱਚ ਥਾਂ ਦੇਈ ਦੀ ਨਹੀਂ। ਜੇ ਦੇਈ ਦੀ ਹੈਗੀ ਤਾਂ ਸਪੈਸ਼ਲ ਚੈਕਿੰਗ ਹੁੰਦੀ ਆ ਜਾਂ ਉਹਨੂੰ ਬਲੈਕਲਿਸਟ ਕਰਦੇ ਆ ਪੱਤਰਕਾਰ ਨੂੰ ਜਿਹੜਾ ਵੀ ਗਲਤ ਖਬਰ ਘੱਲਦਾ। ਅਸੀਂ ਆਪ ਤਾਂ ਆਸਟ੍ਰੇਲੀਆ 'ਚ ਹੈ ਨਹੀਂ ਸੀਗੇ, ਮੇਰੇ ਖਿਆਲ ਨਾਲ ਤਾਂ ਵਾਰਿੰਗ ਮੈਨੂੰ ਪਤਾ ਲੱਗਾ ਜਦ ਮਹਾਰਾਜ ਜੀ ਮਹਾਰਾਜ ਹਜ਼ੂਰੀ 'ਚ ਬੈਠਾ ਸੀਗਾ ਤੇ ਆਸਟ੍ਰੇਲੀਆ ਦੀ ਗੱਲਾਂ ਘਟਨਾਵਾਂ ਬਹੁਤ ਪਤਾ ਲੱਗ ਗਈਆਂ। ਇਹਨਾਂ ਲੋਕਾਂ ਦਾ ਕੰਮ ਹੀ ਆ, ਅੱਜ ਤੋਂ ਨਹੀਂਗਾ, ਲੰਬੇ ਚਿਰ ਤੋਂ। ਪਰ ਅਸੀਂ ਸਦਾ ਹੀ ਇਹਨਾਂ ਦਾ ਸਤਿਕਾਰ ਕੀਤਾ, ਇਹਨਾਂ ਇਸ ਜਥੇ ਦੇ ਸਾਰੇ ਜਥੇ ਦਾ ਸਤਿਕਾਰ ਕਰੀਦਾ, ਸਦਾ ਹੀ ਕੋਸ਼ਿਸ਼ ਕਰੀਦੀ ਹੈ ਪੰਜ ਤੋਂ ਪੰਜ ਦਸ ਪੰਦਰਾਂ ਪੌਂਡ ਜੇ ਜਥਾ ਕਿਤੇ ਆ ਜਾਏ ਦੇਣੀ ਹੈ ਇਹਨਾਂ ਨੂੰ ਵੀ, ਹੋਰ ਕੋਈ ਜਥਾ ਵੀ ਆ ਜਾਏ। ਇੱਕ ਵਾਰ ਮੈਂ ਘਟਨਾ ਮਾੜੀ ਤੁਹਾਨੂੰ ਸਾਂਝੀ ਕਰਦੇ ਹਾਂ। ਇੱਕ ਵਾਰ ਡਰਬੀ ਗੁਰਦੁਆਰੇ ਦੀ ਗੱਲ ਆ, ਗੁਰੂ ਅਰਜਨ ਦੇਵ ਗੁਰਦੁਆਰੇ ਦੀ, ਇੱਥੇ ਕਿਸੇ ਇਹਨਾਂ ਦੀ ਕੱਪ ਕਰਕੇ ਦਾ ਕੰਮ ਹੀ ਹੈਗਾ ਨਿੰਦਿਆ ਕਰਨ ਦੀ, ਤਾਂ ਬਹਿਸ ਹੋ ਗਈ ਤੇ ਉਹ ਬੰਦੇ ਨਾਲ ਹੱਥੋਂ ਪਾਈ ਹੋ ਗਿਆ ਤੇ ਜਥੇ ਦੇ ਸਿੰਘਾਂ ਨੇ ਇਹਨਾਂ ਨੂੰ ਬਚਾਇਆ ਤੇ ਦਾਸ ਨੇ ਗੱਭੇ ਪੈ ਕੇ ਉਹ ਗੱਲ ਖਤਮ ਕੀਤੀ। ਇੱਕ ਵਾਰੀ ਆਪਣੇ ਪ੍ਰੋਗਰਾਮ ਸੀਗਾ ਨਾਸ਼ੇ ਕੈਲੰਡਰ ਦੇ ਉੱਤੇ, ਉੱਥੇ ਇਹਨਾਂ ਨੇ ਇਹੋ ਜਿਹੀ ਸ਼ਰਮਨਾਕ ਗੱਲ ਕੀਤੀ ਸੀ।
ਮੈਂ ਜੇ ਇਸ ਵਾਰ ਨਹੀਂ ਦੱਸਣੀ ਹੈਗੀ, ਜੇ ਅਗਲੀ ਵਾਰੀ ਆਊਗਾ ਤਾਂ ਮੈਂ ਪ੍ਰੂਫਾਂ ਸਮੇਤ ਆਵਾਜ਼ੇ ਕਰਾਉਣੀ ਤੇ ਆਪਣੇ ਪੰਜਾਬ ਦੀ ਕਟਿੰਗ ਲੈ ਕੇ ਲੈ ਕੇ ਆਊਂਗਾ। ਫਿਰ ਵੀ ਮੈਨੂੰ ਆਪਣੇ ਗੁਰਸਿੱਖ ਭਾਈ ਆ, ਮੈਂ ਚਾਹੁੰਦਾ ਹੁੰਦਾ ਵੀ ਇਹ ਵੀ ਪ੍ਰਚਾਰਕ ਹੈਗੇ ਆ, ਵੀ ਇਹਨਾਂ ਦਾ ਲੋਕਾਂ ਨਾਲ ਨਾਤਾ ਟੁੱਟੇ। ਜੇ ਉਹ ਚਾਹਣਗੇ ਤਾਂ ਮੈਂ ਜ਼ਰੂਰ ਪ੍ਰੂਫਾਂ ਸਮੇਤ, ਇਹ ਵੀ ਉਸ ਵੇਲੇ ਅਖਬਾਰ ਦੇ ਐਡੀਟਰ ਸੀਗੇ ਤੇ ਸਾਡੇ ਕੋਲ ਅਖਬਾਰ ਹੈਗੀ ਹੈਗੀ ਆ, ਉਹ ਤੇ ਜੋ ਵਾਰਤਾਲਾਪ ਆਪ ਵਿੱਚ ਹੋਇਆ ਸੀ ਨਾ, ਉਹ ਫਿਰ ਅਸੀਂ ਆਉਣ ਵਾਲੇ ਪੋਸਟਿੰਗ ਵਿੱਚ ਪਾਵਾਂਗੇ। ਮੈਂ ਇਹਨਾਂ ਨੂੰ ਇਹੀ ਬੇਨਤੀ ਕਰਦਾ, ਗੁਰਸਿੱਖੋ ਆਪਾਂ ਰਲ ਕੇ ਚੱਲੀਏ। ਬਹੁਤ ਵਾਰ ਪੰਥ ਵਿਦਵਾਨਾਂ ਨੂੰ ਬੈਠਾ, ਉਹਨਾਂ ਦੇ ਕਹਿਣੀ ਇਹ ਸੀਗੀ ਕਿਤੇ ਟਕਸਾਲ ਤੇ ਅਖੰਡ ਜਿਹਦਾ ਇਕੱਠਾ ਹੋ ਜਾਏ। ਇੱਕ ਸਿੰਘ ਇਹ ਜਸਵੰਤ ਸਿੰਘ ਕਮਲ ਨੇ ਮੈਨੂੰ ਵੀਹ ਸਾਲ ਪਹਿਲਾਂ ਗੱਲ ਕਹੀ ਸੀ, ਕਹਿੰਦਾ ਦੋ ਸਿੰਘ ਜਥੇ ਪਾ ਲਓ, ਦੋ ਟਕਸਾਲ ਦੇ ਪਾ ਲਓ, ਇੱਕ ਸਾਂਝਾ ਪਾ ਲਓ, ਪੰਜ ਸਿੰਘ ਲੈ ਲਓ ਤੇ ਸਾਨੂੰ ਪੰਜ ਦਾ ਇਕੱਠ ਹੋ ਗਿਆ, ਸਾਨੂੰ ਕਿਸੇ ਲੋੜ ਨਹੀਂ। ਉਦੋਂ ਮਾਹੌਲ ਨੱਬੇ ਦੇ ਵਿੱਚ ਇਦਾਂ ਦਾ ਸੀਗਾ, ਪਰ ਸਾਡੇ ਵਿੱਚ ਕੁਝ ਵੀਰ ਇਹੋ ਜਿਹੇ ਬੈਠੇ ਹੈਗੇ ਆ, ਉਹਨਾਂ ਸਾਨੂੰ ਜਾਂ ਸਰਕਾਰੀ ਏਜੰਸੀਆਂ ਸਮਝ ਲਓ ਜਾਂ ਸਾਡੇ ਵੀਰ ਕੁਝ ਜਿਹੜੇ ਹੈਗੇ ਆ ਉਹ ਦੂਰ ਅੰਦੇਸ਼ੀ ਨੇਗੇ। ਇਹ ਕਦੀ ਜਦ ਤੱਕ ਆਪ ਇਹ ਨਹੀਂ ਕਰਦੇ ਨਾ, ਆਪਾਂ ਨੂੰ ਮਾਰ ਹੀ ਪੈਣੀ ਹੈਗੀ ਆ। ਨਹੀਂ ਕਦੀ ਖਾਲਸਾ ਰਾਜ ਦੀ ਗੱਲ ਬਹੁਤ ਲਾਗੇ ਚਲੇ ਗਈ ਸੀ, ਪਰ ਸਾਡੀਆਂ ਹੀ ਗਲਤੀਆਂ ਦੇ ਨਾਲ ਮੈਂ ਦੇਖਿਆ ਹੈਗਾ ਕਿ ਅਸੀਂ ਉਹ ਮੰਜ਼ਿਲ ਜਿਹੜੀ ਸਿਰੇ ਤੇ ਪਹੁੰਚੇ ਆ ਨੇ, ਹਾਰ ਗਏ ਅਸੀਂ। ਤੁਹਾਨੂੰ ਹੋਰ ਇੱਕ ਕਹਾਣੀ ਥੋੜ੍ਹੀ ਸਾਂਝੀ ਕਰਦੇ ਆ। ਮੈਂ ਲੰਬਾ ਚਿਰ ਪਹਿਲਾਂ ਚੁਰਾਸੀ ਪੰਜ ਦੇ ਵਿੱਚ ਮੈਂ ਜਿਹੜੀ ਇੱਥੇ ਸਾਰਾ ਵੱਡੀ ਫੈਡਰੇਸ਼ਨ ਬਣੀ ਸੀ, ਉਹਦੇ ਮੈਂ ਸੇਵਾਦਾਰਾਂ ਮੈਂ ਸੀਗਾ। ਉਹ ਸੇਵਾਦਾਰਾਂ ਦੇ ਵਿੱਚ ਬੈਠੇ ਆ, ਮੈਂ ਸ਼ਹਿਰ ਦਾ ਨਾਂ ਨਾ ਲਵਾਂ, ਜੇ ਲੋੜ ਪਈ ਅਗਲੀ ਪੋਸਟ ਵਿੱਚ ਪਾ ਦੂੰਗਾ। ਉੱਥੇ ਇਸ ਵੀ ਡਿਬੇਟ ਚੱਲ ਪਈ ਵੀ ਜਿਹੜੇ ਅਖੰਡ ਦੇ ਸਿੰਘ ਆ ਨਾ ਚਾਲੀ ਬਾਰੀਆਂ ਦੇ ਬੱਬਰ, ਇਹ ਅਸੀਂ ਮਾਰਨੇ ਆ। ਤੇ ਕੁਛ ਵੀਰਾਂ ਨੇ ਇਤਰਾਜ਼ ਕੀਤਾ, ਭਾਈ ਵੀ ਇਹ ਕਾਹਨੂੰ ਮਾਰਨੇ, ਇਹ ਸੇਵਾ ਕਰਦੇ ਆ। ਤੇ ਉਹ ਬੰਦੇ ਨਹੀਂ ਜੀ, ਇਹ ਤਾਂ ਆਪਾਂ ਨੂੰ ਮਾਰਨੇ ਹੀ ਪੈਣੇ ਆ। ਕਹਿੰਦੇ ਚਲੋ ਹੋਰ ਵਿਰੋਧੀ ਧਿਰਾਂ ਜਿਹੜੀਆਂ ਹੈਗੀਆਂ ਉਹਨੇ ਤਾਂ ਆਪਾਂ ਜੇ ਗੱਲ ਚੰਗੇ ਲੱਗਦੇ ਵਿਰੋਧ ਤਾਂ ਕਰਦੇ, ਇਹ ਤਾਂ ਗੁਰਸਿੱਖ ਇੰਡੀਆ ਦੀ ਸੇਵਾ ਕਰਦੇ, ਇੱਥੇ ਵੀ ਲੰਬੇ ਚਿਰ ਤੋਂ ਇਹ ਕੀਰਤਨਾਂ ਪ੍ਰਚਾਰ ਕਰਦੇ, ਵੀ ਇਹ ਆਪਾਂ ਇਹੋ ਜਿਹੀ ਘਟਨਾ ਆਪਾਂ ਨੂੰ ਸੋਚਣੀ ਚਾਹੀਦੀ। ਪਰ ਕੁਛ ਬੰਦੇ ਬਜਿੱਦੇ ਹੀ ਰਹੇ, ਉਹ ਕਹਿੰਦੇ ਉਹ ਕਹਿੰਦੇ ਮਾਰਨੇ ਕਾਹਦੇ ਲਈ, ਕਹਿੰਦੇ ਤਾਂ ਮਾਰਨੇ ਆ ਕਰਕੇ ਇਹ ਪਿੱਛੇ ਸੇਵਾ ਕਰਦੇ ਆ, ਇੱਥੇ ਇਹ ਬਹੁਤ ਇਮਾਨਦਾਰ ਹੈਗੇ ਆ, ਲੋਕਾਂ ਨੇ ਮਗਰ ਲੱਗ ਜਾਣਾ ਤੇ ਤਾਂ ਇਸ ਲਈ ਮਾਰਨੇ ਹੈਗੇ ਆ। ਮੈਂ ਉਸੇ ਦਿਨ ਉੱਥੇ ਸੋਚ ਲਿਆ ਵੀ ਮੈਂ ਇਹ ਸੰਸਥਾ 'ਚ ਕੰਮ ਨਹੀਂ ਕਰਨਾ। ਮੈਂ ਪਹਿਲਾਂ ਦੋ ਸਾਲ ਕੰਮ ਕੀਤਾ ਇਸ ਸੰਸਥਾ ਦੇ ਵਿੱਚ, ਉਦੋਂ ਵੀ ਕੁਛ ਬੰਦੇ ਇਸ ਖਿਆਲਾਂ ਦੇ ਸੀਗੇ, ਜਾਂ ਤਾਂ ਏਜੰਸੀਆਂ ਦੇ ਬੰਦੇ ਸੀ, ਜਾਂ ਆਪਣੇ ਗਰੁੱਪ ਨੂੰ ਜੋ ਪਿਆਰ ਕਰਦੇ ਸੀ, ਜਾਂ ਇਹ ਮਰਿਆਦਾ ਦੀ ਉਹ ਬੈਠੀ ਸੀ ਗੱਲ ਵੀ ਨਹੀਂ ਸਾਡੀ ਇਹ ਮਰਿਆਦਾ ਚੱਲਣੀ ਚਾਹੀਦੀ ਆ, ਹਲੀਮੀ ਰਾਜ ਆਪਾਂ ਅੱਗੇ ਵਧੀਏ। ਬਹੁਤ ਕਰਪਸ਼ਨ ਵੱਧ ਚੁੱਕੀ ਆ, ਨਸ਼ੇ ਬਹੁਤ ਵੱਧ ਚੁੱਕੇ ਆ, ਗੁਰੂਡਾਮ ਅੱਗੇ ਨਾਲੋਂ ਨੱਬੇ ਤੋਂ ਬਾਅਦ ਹੁਣ ਬਹੁਤ ਤੇਜ਼ੀ ਨਾਲ ਵਧ ਗਿਆ ਹੈਗਾ। ਸਾਡੇ ਵੀਰ ਹੀ ਆ, ਕੋਈ ਇਹੋ ਜਿਹੀ ਗੱਲ ਨਾ ਉਛਾਲੋ। ਅਸੀਂ ਇੱਦਾਂ ਨਾ ਕੋਈ ਸਿੰਘ ਸਾਹਿਬ ਗੁਰਦੁਆਰੇ ਰਾਗਮਾਲਾ ਪੜ੍ਹੀ ਜਾਂਦੀ, ਜਿੱਥੇ ਸਾਡੇ ਕੋਈ ਵੀ ਜੇ ਤਾਂ ਸੰਗਤ ਵਿੱਚ ਹੁੰਦਾ ਅਖੰਡ ਪਾਠ ਉੱਥੇ ਪੜ੍ਹਦੀ ਜਾਂਦੀ ਆ, ਤੇ ਜੇ ਕੋਈ ਗੁਰਸਿੱਖ ਵੀ ਮੇਰੇ ਤੇ ਨਾ ਪੜ੍ਹਿਓ ਤੇ ਉੱਥੇ ਨਹੀਂ ਪੜ੍ਹੀ ਜਾਂਦੀ। ਬਿਲਕੁਲ ਹੰਡਰਡ ਪਰਸੈਂਟ ਜਿਹੜੀ ਹੁਣ ਤੱਕ ਅਕਾਲ ਤਖਤ ਤੋਂ ਪ੍ਰਵਾਨਿਤ ਮਰਿਆਦਾ ਹੈਗੀ ਆ, ਉਹਨੂੰ ਪੂਰੀ ਤਰ੍ਹਾਂ ਲਾਗੂ ਕੀਤਾ ਹੋਇਆ ਹੈਗਾ। ਇਹ ਪੰਥਕ ਗੁਰਦੁਆਰਾ ਹੈਗਾ, ਸਾਰੇ ਹੀ ਧਿਰਾਂ ਨੂੰ ਇੱਥੇ ਖੁੱਲ੍ਹੀ ਛੁੱਟੀ ਆਉਣ ਦੀ ਹੈਗੀ ਆ। ਬਹੁਤ ਸਾਰੀਆਂ ਲਹਿਰਾਂ ਇੱਥੇ ਚਲਾਈਆਂ ਗਈਆਂ। ਇੱਕ ਉਹਨਾਂ ਦਾ ਹੋਰ ਵੀ ਗੱਲ ਸੀ, ਵੀ ਕੁਛ ਮੁਜ਼ਾਹਰੇ ਤੁਸੀਂ ਨਹੀਂ ਗਏ ਹੈਗੇ, ਤੇ ਇੱਦਾਂ ਤਾਂ ਅਸੀਂ ਵੀ ਬਹੁਤ ਸਾਰੀ ਮੂਵਮੈਂਟ ਤੁਸੀਂ ਵੀ ਨਹੀਂ ਕੀਤੀਆਂ ਸੀਗੀਆਂ। ਆਨੰਦ ਕਾਰਜਾਂ ਦੀ ਗੱਲ ਚਲਾਈ ਹੈਗੀ ਆ ਇੰਡੀਆ 'ਚ ਸਦੇ ਸਰੂਪਾਂ ਦੀ ਚਸੋਂ ਜੀਵਨ ਸੋਂ ਹੁਣ ਉੱਥੇ ਉਹਨਾਂ ਦੇ ਜਿਹੜੀ ਹੈਗੀ ਆ ਉਹ ਆਪਾਂ ਸਾਰਿਆਂ ਨੂੰ ਪਤਾ ਉਹ ਸਤਿਕਾਰ ਨਹੀਂ ਕਰਦੇ ਸੀ, ਉੱਪਰ ਪੈਰ ਵੀ ਰੱਖਦੇ ਸੀ। ਉਹਨਾਂ ਦੇ ਅਗੇਂਸਟ ਇੱਕ ਮੁਹਿੰਮ ਚਲਾਈ, ਇੰਡੀਆ 'ਚ ਗਏ ਹੈਗੇ ਆ, ਉਹਨੇ ਰਿਕਾਰਡਿੰਗ ਕੀਤੀਆਂ, ਫਿਰ ਉੱਥੇ ਮੁਜ਼ਾਹਰਾ ਉਹਨਾਂ ਦੇ ਦੁਬਾਰਾ ਪੰਜ ਸੌ ਬੰਦੇ ਲੈ ਕੇ ਮੁਜ਼ਾਹਰਾ ਇੰਗਲੈਂਡ 'ਚ ਜਾ ਕੇ ਕੀਤਾ ਤੇ ਉਹਨਾਂ ਨੂੰ ਬਾਅਦ ਜੇਲ੍ਹ ਵੀ ਹੋਈ ਤੇ ਉਹ ਲਾ ਵੀ ਬਣਾਇਆ। ਅਸੀਂ ਤਾਂ ਮੇਰੇ ਖਿਆਲ ਮੁਹਿੰਮਾਂ ਵੀ ਤਾਂ ਗਣੇ ਨਹੀਂ ਹੋਣੀਆਂ ਵੀ ਕਿੰਨੀਆਂ ਰੋਜ਼ ਨਵੀਂ ਮੁਹਿੰਮ ਸ਼ੁਰੂ ਕਰੀ ਦੀ ਹੈਗੀ ਆ। ਹਰੇਕ ਹੀ ਦੋ ਮਹੀਨੇ ਕੋਸ਼ਿਸ਼ ਕੀਤੀ ਆ ਸਮਾਜ ਵੱਧ ਤੋਂ ਵੱਧ ਸਮਾਂ ਦੇਈਏ, ਸਮਾਜ ਆਪਣੇ ਨੂੰ ਕੋਸ਼ਿਸ਼ ਕਰੀਏ ਵੀ ਅੱਗੇ ਜਾਵੇ, ਇਹ ਸਾਡੇ ਜਿਹੜੇ ਕੁਰੀਤੀਆਂ ਆਈਆਂ ਨੂੰ ਦੂਰ ਕੀਤਾ ਜਾਵੇ। ਹੁਣ ਸਾਨੂੰ ਹੋਰ ਵੀ ਕੋਈ ਮੈਸੇਜ ਦੇ ਦੇਣ, ਅਸੀਂ ਉਹਦੇ ਉਹ ਵੀ ਅਸੀਂ ਜਿਹੜੀਆਂ ਉਹਨਾਂ ਨਾਲ ਇਹਨਾਂ ਸਾਥ ਦੇਵਾਂਗੇ। ਅਸੀਂ ਬਿਲਕੁਲ ਪੰਥ ਤੋਂ ਕੋਈ ਇੱਦਾਂ ਦੀ ਗੱਲ ਨਹੀਂ ਵੀ ਦੂਰ ਆ ਅਸੀਂ। ਸਾਨੂੰ ਕਈ ਵਾਰੀ ਸ਼ਾਇਦ ਜਾਣੇ ਜਾਣੇ 'ਚ ਕੋਈ ਸਾਡੇ ਭੁੱਲਾਂ ਵੀ ਹੋਈ ਹੋਣਗੀਆਂ, ਪਰ ਸਾਡੇ ਨੋਟਸ ਲਿਆਇਓ, ਪਰ ਜਿੱਥੇ ਤੱਕ ਸਾਨੂੰ ਪਤਾ ਅਸੀਂ ਕੋਈ ਵੀ ਇਹੋ ਜਿਹੀ ਗਲਤੀ ਨਹੀਂ ਕੀਤੀ ਜਿਹਨਾਂ ਪੰਥ ਦਾ ਨੁਕਸਾਨ ਹੋਇਆ ਹੋਵੇ। ਧੰਨਵਾਦ ਹੈ ਮੁੰਡੇ ਸਾਹਿਬ ਤੁਹਾਡਾ।
ਧੰਨਵਾਦ ਜੀ।
ਤੇ ਉਹਨਾਂ ਨੂੰ ਵੀ ਅਸੀਂ ਤਾਂ ਇਹੀ ਕਹਿੰਦੇ ਆ, ਮਿਲਦੇ ਆ ਪਿਆਰ ਨਾਲ ਜੱਫੀਆਂ ਪਾ ਕੇ, ਪਰ ਜਦ ਗੱਲ ਆਉਂਦੀ ਆ ਹੋਰ ਪਾਸੇ ਤੇ ਉਹ ਉਹੀ ਹੀ ਨਿੰਦਿਆ ਦੀ ਗੱਲ ਆ ਜਾਂਦੀ ਹੈਗੀ ਆ। ਉਹ ਆਪਣੇ ਲਫ਼ਜ਼ ਸੰਕੋਚ ਕੇ ਵਰਤਣ, ਪੰਥ ਲਾਗੇ ਤੋਂ ਉਹਨਾਂ ਨੂੰ ਦੇਖ ਰਿਹਾ ਹੈਗਾ, ਬਹੁਤਾ ਚਿਰ ਫਿਰ ਇਹੋ ਜਿਹੀਆਂ ਚੀਜ਼ਾਂ ਬਰਦਾਸ਼ਤ ਨਹੀਂ ਹੁੰਦੀਆਂ ਹੁੰਦੀਆਂ। ਤੇ ਅਸੀਂ ਵੀ ਇਹ ਬੇਨਤੀ ਕਰਦੇ ਹਾਂ ਸਾਡੇ ਵੀਰ ਬਣਨ ਉਹ, ਜੇ ਉਹਨਾਂ ਦੇ ਖਿਆਲ ਹੈਗੇ ਆ ਉਹ ਉਹਨਾਂ ਨੂੰ ਮੁਬਾਰਕਬਾਦ ਆ, ਰਾਵਣ ਸ਼ਹੀਦ ਦੇ ਉਹ ਰੋਜ਼ ਪੜ੍ਹਨ, ਸਾਨੂੰ ਕੋਈ ਇਤਰਾਜ਼ ਨਹੀਂ, ਅਸੀਂ ਸਦਾ ਸਤਿਕਾਰ ਕਰਦੇ ਹਾਂ। ਜਿੰਨੇ ਗੁਰੂ ਪਿਆਰੇ ਸ਼ਹੀਦੀਆਂ ਦਿੱਤੀਆਂ ਹੈਗੀਆਂ ਬਹੁਤ ਸਾਰੇ। ਹੁਣ ਜ਼ਿਆਦਾ ਗੱਲ ਤਾਂ ਇਹ ਹੈਗੀ ਆ ਵੀ ਜਦ ਸਿੰਘ ਸ਼ਹੀਦ ਤੇਰਾਂ ਹੋਏ ਆ, ਮੈਂ ਗਿਣਤੀ 'ਚ ਨਹੀਂ ਪੈਂਦਾ ਹੁੰਦਾ, ਚਲੋ ਗਿਆਰਾਂ ਵਿੱਚੋਂ ਜਥੇ ਦੇ ਸੀਗੇ, ਅਖੰਡ ਜਥੇ ਦੇ, ਦੋ ਟਕਸਾਲ ਚੋਂ ਸੀਗੇ, ਪਰ ਹੁਣ ਉਹ ਉਹਨਾਂ ਦੀ ਆਸਥਾ ਰਾਗਮਾਲਾ ਤੇ ਹੈ ਨਹੀਂ ਸੀ। ਅਸੀਂ ਹੁਣ ਇੱਥੇ ਅਖੰਡ ਪਾਠ ਦੇ ਵਿੱਚ ਉਹ ਰਾਗਮਾਲਾ ਪੜ੍ਹਦੇ ਤੇ ਸਾਡੇ ਅੰਦਰੋਂ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਸੰਗਤ ਨੂੰ ਨਾ ਉਹ ਅੰਦਰੋਂ ਗੱਲ ਖੁਸ਼ ਨਹੀਂ ਖੁਸ਼ੀ ਨਹੀਂ ਸੀ ਹੋਣੀ ਸੀ ਵੀ ਉਹ ਪੜ੍ਹਦੇ ਨਹੀਂ ਸੀ, ਅਸੀਂ ਪੜ੍ਹ ਕੇ ਉਹਨੇ ਤੋਹੀਨ ਕਰ ਰਹੇ ਹਾਂ। ਇਸ ਲਈ ਇਹੋ ਜਿਹਾ ਇਸ਼ੂ ਆਪਾਂ ਨਾ ਉਠਾਲੀਏ। ਬਹੁਤ ਸਾਰੇ ਗੁਰੂ ਪਿਆਰੇ ਜੇ ਰਾਗਮਾਲਾ ਪੜ੍ਹਦੇ ਸੀ ਉਹਨੇ ਵੀ ਜਿਹੜੀ ਹੈਗੀ ਆਪਣੀਆਂ ਸ਼ਹੀਦੀਆਂ ਦਿੱਤੀਆਂ ਪੰਥ ਦੀ ਚੜ੍ਹਦੀ ਕਲਾ ਲਈ, ਤੇ ਜਿਹੜੇ ਨਹੀਂ ਪੜ੍ਹਦੇ ਉਹਨੇ ਵੀ ਸ਼ਹੀਦੀਆਂ ਦਿੱਤੀਆਂ ਹੈਗੀਆਂ। ਹੁਣ ਵੀ ਦੋਨੇ ਧਿਰਾਂ ਪੰਥ ਜੂਝ ਰਹੀਆਂ ਹੈਗੀਆਂ। ਕੋਸ਼ਿਸ਼ ਕਰੋ ਜਿਹੜੇ ਸਾਡੇ ਵੀਰ ਕਿਸੇ ਨਾ ਕਿਸੇ ਕਰਕੇ ਹਲੀਮੀ ਰਾਜ ਲਈ ਆਪਣਾ ਸਹਿਯੋਗ ਨਹੀਂ, ਆਪਾਂ ਉਹਨਾਂ ਨੂੰ ਵੀ ਨਾਲ ਜੋੜਨਾ ਹੈਗਾ, ਨਾ ਕਿ ਆਪਾਂ ਵਿੱਚ ਵੰਡੀਆਂ ਪਾਉਣੀਆਂ ਹੈਗੀਆਂ। ਜੇ ਮੈਂ ਕੋਈ ਜ਼ਿਆਦਾ ਕਹਿੰਦਾ ਉਹਦੀ ਖਿਮਾ ਜਾਚਨਾ ਕਰਦਾ ਹੈਗਾ।
ਠੀਕ,
ਸਾਡੇ ਵੀਰ ਆ ਤੁਸੀਂ, ਤੇ ਤੁਸੀਂ ਆਪਾਂ ਰਲ ਕੇ ਸੇਵਾ ਕਰੀਏ, ਨਹੀਂ ਤਾਂ ਪੰਜਾਬ ਦੇ ਹਾਲਾਤ ਹੈਗੀ ਆ, ਤੁਸੀਂ ਪੰਜਾਬ ਜਾਂਦੇ ਆ, ਮੈਂ ਵੀ ਜਾਂਦਾ ਹੈਗਾ, ਆਪਾਂ ਸਾਰੇ ਹੀ ਉੱਥੇ ਦੇਖਦੇ ਹੈਗੇ ਆ ਕਿ ਸਾਡੇ ਬੱਚੇ ਜਿਹੜੇ ਹੈਗੇ ਆ ਆਪਣੇ ਵਾਲ ਜਿਹੜੇ ਕਟਾ ਰਹੇ ਹੈਗੇ ਆ, ਗੀਤਕਾਰਾਂ ਨੂੰ ਇਹੋ ਜਿਹੇ ਗੀਤ ਗਾ ਰਹੇ ਆ, ਉੱਧਰ ਕਿਸੇ ਦਾ ਕੋਈ ਧਿਆਨ ਨਹੀਂ ਗਾ। ਨਸ਼ੇ ਕਿੰਨੇ ਵੱਧ ਗਏ ਆ, ਉੱਧਰ ਵੀ ਕੋਈ ਬਹੁਤਾ ਧਿਆਨ ਕਿੱਦਾਂ ਦੇ ਕਰ ਰਿਹਾ। ਗੁਰੂ ਧਾਮ ਕਿੰਨੀ ਤੇਜ਼ੀ ਨਾਲ ਆਪਣੇ ਪੈਰ ਪਸਾਰ ਲਏ ਹੈਗੇ ਆ, ਜਾਂ ਆਪਾਂ ਦਰਸ਼ਨ ਦਰਸ਼ਨ ਕਰੀਏ, ਨੰਗ ਕਰੇ ਕਰੀਏ। ਮੈਂ ਦਿੱਲੀ ਤੋਂ ਆਉਂਦਾ, ਮੈਂ ਦੇਖਿਆ ਉਹਨਾਂ ਘੱਟ ਘੱਟ ਸੌ ਏਕੜ ਦੇ ਵਿੱਚ ਇਸ ਵੇਲੇ ਇਕੱਠ ਹੋਇਆ ਸੀਗਾ ਹਰਿਆਣੇ ਦੇ ਵਿੱਚ, ਉਹ ਵਧੇ ਅੱਗੇ ਨਾਲੋਂ, ਕੱਲ੍ਹ ਹੀ ਵਧੇ ਆ। ਅਸੀਂ ਪ੍ਰਚਾਰ ਤੇ ਆਪਣਾ ਨਫ ਸਮਾਂ ਨਹੀਂ ਦਿੱਤਾ ਹੈਗਾ, ਇੱਕ ਸਾਡੀ ਆਪਸੀ ਪਿਆਰ ਦੀ ਘਾਟ ਰਹੀ ਹੈ।
ਜਾਂ ਫਿਰ ਜਾਂ ਫਿਰ ਪ੍ਰਚਾਰ ਗਲਤ ਕਰੀ ਜਾਂਦੇ, ਜਾਂ ਪ੍ਰਚਾਰ ਗਲਤ ਕਰੀ ਜਾਂਦੇ ਕਿ ਸਿੱਖਾਂ ਦੇ ਵਿਰੋਧ ਹੀ ਕਰੀ ਜਾਂਦੇ ਆ।
ਨਹੀਂ, ਐਨਰਜੀ ਸਾਰੀ ਸਾਡੀ ਨਾ ਆਪੋ ਵਿੱਚ ਹੀ ਲੱਗ ਜਾਂਦੀ, ਇੰਨੀ ਕਿਤੇ ਐਨਰਜੀ ਇੰਨੀ ਆਪੋ ਵਿੱਚ ਲਾਉਣੇ ਨਾ, ਕਿਤੇ ਕਿਤੇ ਪੰਥ ਦੀ ਚੜ੍ਹਦੀ ਕਲਾ ਲੱਗ ਜਾਂਦੀ ਤਾਂ ਬਹੁਤ ਕੁਛ ਹੋ ਸਕਦਾ ਸੀਗਾ।
ਹਾਂਜੀ ਹਾਂਜੀ ਹਾਂਜੀ, ਇਹ ਬਾਹਰ ਲਾਉਣੀ ਚਾਹੀਦੀ ਆ। ਹਾਂਜੀ,
ਅਜੇ ਵੀ ਸੰਭਲਣ ਦੀ ਲੋੜ ਹੈਗੀ ਆ। ਸਤਿਗੁਰੂ ਸਾਨੂੰ ਵੀ ਸਮੱਤ ਬਖਸ਼ੇ, ਇਹਨਾਂ ਨੂੰ ਸਮੱਤ ਬਖਸ਼ੇ।
ਸੋ ਇੱਥੇ ਸਮਾਪਤ ਕਰਦੇ ਹਾਂ ਮੇਰੇ ਖਿਆਲ।
ਆ ਸਮਾਪਤ
ਅੱਜ ਦਾ ਮੁੱਦਾ ਇੱਥੇ ਸਮਾਪਤ ਹੈ ਸਾਧ ਸੰਗਤ ਜੀ, ਤੇ ਤੁਸੀਂ ਇਹ ਵਿਚਾਰ ਅਗਲੀ ਵਾਰੀ ਹੋਰ ਮੁੱਦਾ ਲੈ ਕੇ ਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।